ਉਹ ਜੰਗ ਆਇਆ ਨਹੀਂ ਉਹ ਨਹੀਂ ਲੈ ਕੇ ਚੱਲੋ ਲਾਓ ਇਹਨੂੰ ਗੱਡੀ ਛੋਟਾ ਗੱਡੀ ਕਿੱਧਰ ਆਪਣੀ ਮੋੜ ਪਾਉਂਦੇ ਇਹਨੂੰ ਪਾਓ ਇਹਨੂੰ ਗੱਡੀ ਬਈ ਨਹੀਂ ਪੜਦਾ ਛੇਤੀ ਕਰਤਾ ਹੈ ਹਾਂ ਇੱਧਰ ਹੀ ਮੋੜ ਗੱਡੀ ਮੋੜ ਉਹ ਬੈਠਾ ਹਾਂ ਹਾਂਜੀ ਅੱਜ ਤੋਂ ਬਾਅਦ ਗੁਰੂ ਸਾਹਿਬ ਬਾਰੇ ਕੋਈ ਹਿੰਮਤ ਮਾਰਦੀ ਨਹੀਂ ਮੈਂ ਮਾਰੇ ਮੈਂ ਹਾਂਜੀ ਤੇਰੀ ਵੀਡੀਓ ਨੂੰ ਕੀ ਇਹਨਾਂ ਵੀ ਮੈਂ ਦੱਸਾਂ ਪਾਸ਼ਾ ਨਹੀਂ ਮਾਰੇ ਮੈਂ ਤੇ ਆਕਾ ਮੈਂ ਸੇਵਾ ਦਾ ਰਹੀ ਤੇ ਬੈਠਿਆ ਵੀਡੀਓ ਤੂੰ ਹੀ ਕਹਿੰਦਾ ਕਿ ਮੈਂ ਕਹਿੰਦਾ ਮਾਰੇ ਦੱਸਾਂ ਪਾਸ਼ਾ ਐਡਰੈਸ ਤੇ ਨਹੀਂ ਹੈ ਹੈਲੋ ਇਹ ਗੱਲ ਕਰ ਤਾ ਫਸੇ ਮਾਰਾ ਐਡਿਟ ਵਾਲੀ ਵੀਡੀਓ ਕੋਈ ਨਕਲੀ ਤੇ ਨਹੀਂ ਮਾਰਾ ਅਸਲੀ ਹੈ ਹਾਂਜੀ ਵੀਡੀਓ ਅਸਲੀ ਹੈ ਹਾਂਜੀ ਨਕਲੀ ਤੇ ਨਹੀਂ ਨਹੀਂ ਮਾਰਾ ਤੇ ਤੂੰ ਹੀ ਬੋਲਣ ਲਿਆ ਹਾਂਜੀ ਹਾਂ ਤੇ ਤੂੰ ਕੀ ਬੋਲਣ ਲਿਆ ਉਹ ਲੈ ਵੀਡੀਓ ਵਿੱਚ ਮੈਂ ਦੇ ਵਿੱਚ ਇਹੋ ਹੀ ਬੋਲਿਆ ਮਾਰਾ ਸੁਣੋ ਤੂੰ ਹਾਂ ਮੈਂ ਸੁਣ ਲਿਆ ਵਾ ਤੂੰ ਆਪਣੀ ਗੱਲ ਕਰ ਹਾਂਜੀ ਤੂੰ ਕਹਿੰਦਾ ਵੀ ਮੈਂ ਦਸਵਾ ਗੁਰੂ ਆ ਦਸਮ ਬਾਦਸ਼ਾਹ ਆ ਵਾਏ ਵਾਏ ਗੁਰੂ ਕੀ ਕਹਿੰਦਾ ਬੰਦਾ ਵਦੇ ਤੇ ਆ ਨਾਲ ਤੋਂ ਇੱਕ ਨਵੀਂ ਜਿਹੜੀ ਕਹਾਣੀ ਸੁਣਾਉਣ ਡਿਆ ਵੀ ਜਿਹੜਾ ਵੈਗੁਰੂ ਆ ਉਹ ਬੰਦਾ ਵਾ ਤੇ ਜਿਹੜੀ ਬਾਣੀ ਉਹ ਜਨਾਨੀ ਆ ਉਹ ਮਾਰਾ ਮੈਂ ਕਿੱਥੋਂ ਸਿੱਖਿਆ ਇਹ ਸਤਿ ਸ਼ਬਦ ਦੀ ਮੈਂ ਗੱਲ ਨਾਲ ਕੀਤੀ ਹੋਰ ਗ ਇਹ ਜਿਹੜੀ ਪਾਣੀਆਂ ਮਾਤ ਪਿਤਾ ਦੀ ਬਣੀ ਆ ਸਾਰੀ ਬਹੁਤ ਤੈਨੂੰ ਗਿਆਨ ਆ ਤੈਨੂੰ ਬਾਣੀ ਦਾ ਤੇ ਤੂੰ ਇਹ ਗੱਲ ਕਹਿਣਾ ਵਾ ਵੀ ਜਿਹੜਾ ਵੈਗਰੂਗਾ ਉਹ ਉਹ ਬੰਦਾ ਵਾ ਉਹ ਵੈਗਰੂਗਾ ਉਹ ਮਰਦਿਆ ਤੇ ਗੁਰਬਾਣੀ ਜਨਾਨੀ ਆ ਉਹ ਕਿਹੜੇ ਧਾਰ ਤੇ ਗੱਲ ਨਹੀਂ ਮਾਰੇ ਅਸੀਂ ਤਾਂ ਸੁਰਤ ਸ਼ਬਦ ਦੇ ਨਾਲ ਗੱਲ ਕਰਦੇ ਜਿਹੜੀ ਸੁਰਤ ਹੈ ਜਾਈਂ ਸੁਰਤ ਦੇ ਆਪਾਂ ਦੇ ਰਹੇ ਹਾਂ ਜਿਹੜਾ ਐਗਜ਼ਾਮਪਲ ਦੇ ਰਹੇ ਹਾਂ ਤੂੰ ਬਾਣੀ ਦਾ ਹਾਂਜੀ ਉਹਨਾਂ ਨੂੰ ਕਿੰਨਾ ਸਾਲ ਦਾ ਕਰਨਾ ਚਾਹੁੰਦਾ ਹੈ ਜਿਹੜੀ ਸ਼ਬਦ ਜਿਹੜਾ ਵਾ ਉਹ ਬੰਦਾ ਵਾ ਤੇ ਜਿਹੜੀ ਬਾਣੀ ਆ ਉਹ ਲੇਡੀਜ਼ ਦੀ ਆ ਮਹਾਰਾਜੀ ਜਿਹੜੀ ਸੋਪਿਆ ਜਿਹੜੀ ਸੁਰਤ ਬੰਦੇ ਦੇ ਅੰਦਰ ਚੱਲਣ ਢਈ ਆ ਉਹਨੂੰ ਕਹਿੰਦੇ ਮਾਤ ਪਿਤਾ ਕਿੱਥੇ ਆਟਾ ਜਿਹੜਾ ਬਾਣੀ ਜਿਹੜਾ ਵਾ ਕਿੱਥੇ ਕਿਤੇ ਕੋੜ ਹੋਇਆ ਵਾ ਅੱਛਾ ਜਿਹੜਾ ਤੁਸੀਂ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘਾ ਦੇ ਜਿਹੜੇ ਚਾਰ ਮੇਰੇ ਮੁੰਡੇ ਆ ਉਹ ਸਹਿਬਜ਼ਾਦੇ ਆ ਮਹਾਰਾਜੀ ਵੇਖੋ ਜਿਹੜੇ ਬੱਚੇ ਕਹਿਨਾ ਵਾ ਕਿ ਨਹੀਂ ਜਿਹੜੇ ਬੱਚੇ ਵੇਖੋ ਉਥੇ ਜਿਹੜੇ ਮਹਾਨ ਤਾਂ ਜਿਨ੍ਹਾਂ ਨੇ ਧਰਤੀ ਦੇ ਵਿੱਚ ਕਾਨ ਕੇ ਮਾਪਿਓ ਨੂੰ ਸੇਵਾ ਕਰਨੀ ਨਾ ਉਹ ਮਹਾਰਾ ਰੱਬ ਦੇ ਬੱਚੇ ਨੇ ਤੂੰ ਇਹ ਗੱਲ ਦੀ ਗੱਲ ਕਰ ਉਹਨਾਂ ਸਾਡੀ ਸਾਡੀ ਸੇਵਾ ਇਹ ਗੱਲ ਕਹਿਨਾ ਵਾ ਵੀ ਜਿਹੜੇ ਸਹਿਬਜ਼ਾਦੇ ਨੇ ਜਿਹੜੇ ਤਰੇ ਬੇਟੇ ਆ ਚਾਰ ਬੇੜੇ ਤਰੇ ਹਾਂਜੀ ਮੋਨੇ ਕੋਨੇ ਮੋਨੇ ਕੋਨੇ ਆਓ ਮਾਰੇ ਮੋਨੇ ਕੋਨੇ ਕੰਮ ਕਰਦੇ ਕਿਰਤ ਕਮਾਈ ਅਕਾਊਂਟ ਹੈ ਨਾ ਕੰਮ ਆਪਣੀ ਕਿਰਤ ਕਮਾਈ ਹਾਂਜੀ ਮੈਂ ਕਿਰਤ ਕਮਾਈ ਤਾਂ ਨਹੀਂ ਲੈਣਾ ਆ ਉਹਨਾਂ ਦੀ ਜੀ ਮੈਨੂੰ ਇਹ ਦੱਸ ਤੂੰ ਇਹ ਗੱਲ ਕਹਿਣਾ ਵੀ ਉਹ ਚਾਰ ਬੱਚੇ ਆ ਉਹ ਮੇਰੇ ਹਾਂ ਉਹਨਾਂ ਦੇ ਸਹਬਜ਼ਾਦੇ ਜੀ ਉਹ ਸਹਬਜ਼ਾਦੇ ਆ ਮੇਰੇ ਤੇ ਮੈਂ ਦਸਵੇਂ ਪਾਸ਼ਾ ਵਾਂ ਮਾਰੇ ਸਾਡੇ ਤਾਂਹੀਂ ਤੇ ਬੱਚੇ ਜਿਨ੍ਹਾਂ ਵੀ ਤੁਸੀਂ ਤੁਹਾਡੇ ਬੱਚੇ ਵੀ ਸਹਬੀ ਆ ਤੁਹਾਡੇ ਜੀ ਨਹੀਂ ਸਾਡੇ ਸਹਬਜ਼ਾਦੇ ਨਹੀਂ ਆ ਸਾਡੇ ਸਹਬਜ਼ਾਦੇ ਤਾਂ ਹੋਣਗੇ ਇਹ ਜੀਓ ਸਾਹਿਬ ਜਰਾ ਰੂਪ ਵਰਗੇ ਹੋਣਗੇ ਤੇ ਮਾਰੇ ਰੂਪ ਵਰਗੇ ਜਦੋਂ 프랑ਸ ਸਾਹਿਬ ਜਰਾ ਰੂਪ ਆ ਪਾਏ ਆ ਗਾਣੇ ਨੀਲੇ ਫਲ ਸੁਣ ਮੇਰੀ ਓਏ ਬੰਦਿਆਂ ਗੱਲ ਸੁਣ ਮੇਰੀ ਮੈਂ ਤੈਨੂੰ ਜੀ ਜੀ ਕਰਨਿਆ ਨਾ ਤਾਂ ਮਤਲਬ ਵੇਖ ਨਹੀਂ ਆ ਮੈਂ ਚੰਗਾ ਚੰਗਾ ਜੰਗਰੀ ਹੋਗਾ ਮੈਂ ਬਹੁਤ ਜ਼ਿਆਦਾ ਮਾਰੇ ਕੁਦੇ ਮਾਮਲੇ ਚ ਨਹੀਂ ਤੇ ਅਹੀ ਕੀਮਤ ਜਿੱਥੇ ਗੱਲ ਗਰੂਦੀ ਆ ਗਈ ਨਾ ਉਥੇ ਮੈਂ ਕੋਈ ਨਹੀਂ ਵੇਣਾ ਕੋਹਣ ਆ ਤੂੰ ਕੋਹਣ ਨਹੀਂ ਆ ਮੈਨੂੰ ਇਸ ਦਾ ਮਤਲਬ ਨਹੀਂ ਨਹੀਂ ਮਾਰੇ ਤੂੰ ਕੋਨੇ ਕੋਨੇ ਤੇਰੇ ਬੱਚੇ ਆ ਹਾਂਜੀ ਤੂੰ ਇਹ ਗੱਲ ਕਹਿਣਾ ਵੀ ਉਹ ਸਾਬ ਜਿਆਦੇ ਰੂਪ ਆ ਮਾਰੇ ਮੈਂ ਗੱਲ ਨਹੀਂ ਮੇਰੀ ਪੁੱਸਣ ਦੀ ਗੱਲ ਮੇਰੇ ਬੱਚੇ ਮੈਨੂੰ ਆਪਾ ਸੁਖ ਦੇਣ ਤਾਂ ਮੇਰੇ ਬੱਚੇ ਮਿਹਨਤ ਕਰਦੇ ਮਿਹਨਤ ਕਰਨ ਦੇ ਕਮਾਈਆਂ ਕੰਢ ਸਾਨੂੰ ਅਜੇ ਤੱਕ ਉਹਨਾਂ ਬੋਲ ਨਹੀਂ ਨਾ ਦੋ ਮਾਰਾ ਕੀਤਾ ਪਰ ਉਹ ਸਾਬ ਦਾ ਜਿਆਦਾ ਰੂਪ ਆ ਕਿਹੜੇ ਰੂਪ ਜੇ ਮਹਾਰਾਜ ਜੀ ਕਰਦਾ ਸਾਬ ਦਾ ਰੂਪ ਕਿਤਰਾ ਬਣ ਜਾਣਗੇ ਉਹਨੇ ਕੋਲੇ ਮਾਰੇ ਉਹ ਬਾ ਫਦੇ ਸਿਕਵਾਜੀਤ ਸਿੰਘ ਬਣ ਜਾਣਗੇ ਉਹ ਨਾਂ ਬਣ ਕੇ ਮਹਾਰਾਜ ਜੀ ਦੇ ਰੂਪ ਦੇ ਹੋਣਗੇ ਨਾ ਤੂੰ ਕਿੱਦਾਂ ਕਹਿ ਦੇਂਗਾ ਵੀ ਉਹ ਬਣ ਗਿਆ ਮੈਂ ਕਿ ਤੋ ਆਖਿਆ ਮ ਤੁਹਾ ਵੀਡੀਓ ਕਹਿੰਦ ਰਿਹਾ ਵਾ ਇਹ ਆਂਦਾ ਇਹ ਇਹ ਇਹਨੇ ਇਹ ਗੱਲ ਆਖੀ ਆ ਛੱਡ ਦੀ ਤਿਆਜ ਨਹੀਂ ਨਹੀਂ ਹਾਂ ਇਹ ਆਂਦਾ ਵਾ ਕਿ ਮੈਂ ਸਹਿਬ ਗੁਰੂ ਇਹ ਜੁਗ ਦਾ ਹਾਂ ਤੇ ਮੈਂ ਜੇ ਸ਼ਕਤੀ ਮਾਰ ਕੇ ਤੇ ਖੰਡਾ ਬਾਟਾ ਤਿਆਰ ਕਰਕੇ ਹਾਂ ਮੈਂ ਪਾਲਾਂ ਲਾਈਆਂ ਨਾ ਮਹਾਰਾਜ ਕਹਿੰਦਾ ਵੀ ਇਹ ਹੇਮਕੁੰਡ ਸਹਿਬ ਬਣਾਇਆ ਤਾਂ ਵੀਡੀਓ ਵਿੱਚ ਮੈਂ ਬੋਲਣ ਵੀ ਦਿਆਂਗਾ ਵੀ ਆਹ ਲਈ ਆਹ ਛੋਟੀ ਕਲੀਪ ਹੈ ਨਾ ਇਹ ਬਾਬਾ ਜੀ ਅਸੀਂ ਤੰਬੂ ਲਾਇਆ ਵਾ ਤੰਬੂ ਲੱਗਾ ਸਾਡਾ ਤੰਬੂ ਦੇ ਵਿੱਚ ਬੈਠੇ ਹਾਂ ਇੱਥੇ ਆਣ ਕੇ ਸੇਵਾ ਕਰਦੇ ਲੋਕਾਂ ਦੀ ਨਹੀਂ ਬੰਦੇ ਦੇ ਪੁੱਤਾਂ ਗੱਲ ਤੰਬੂਲਾ ਕੀਰਤਕਾਰ ਸਾਨੂੰ ਕੋਈ ਮੁਸ਼ਕਲ ਨਹੀਂ ਹਾਂਜੀ ਪਰ ਜਿਹੜੀ ਤੂੰ ਗੱਲ ਕਹਿਣਾ ਨਾ ਆਹ ਵਾਲੀ ਹਾਂਜੀ ਜੇ ਤੂੰ ਪਹਿਲਾਂ ਕਹੀ ਆ ਗਲਤੀ ਨਾ ਕਹੀ ਆ ਜਾਣੇ ਕਹੀ ਸਾਨੂੰ ਨਹੀਂ ਮਤਲਬ ਉਹਨੂੰ ਕਰਦੇ ਉੱਥੇ ਬੰਦ ਬੰਦਿਆ ਮਾਰਾ ਜੇ ਨਾ ਇਹ ਗੱਲ ਕਹਿਣਾ ਵਾ ਤੁਹਾਡੀ ਮਾਫੀ ਮਾਰਾ ਮੈਂ ਗੱਲ ਨਹੀਂ ਮੰਗਣੀ ਮੇਰ ਕੋ ਨਹੀਂ ਮੰਗਣੀ ਮਾਫੀ ਮੰਗਣੀ ਗੁਰੂ ਗ੍ਰੰਥ ਤੇ ਦੂਜੀ ਗੱਲ ਜੇ ਤੂੰ ਇਹ ਗੱਲ ਸੋਚਦਾ ਵਾ ਕਿ ਅੱਜ ਇਹ ਆਏ ਆ ਚੱਲ ਗਿਆ ਤੇ ਮੁੜ ਕੇ ਮੈਂ ਫੇਰ ਉਹ ਗੱਲ ਕਰੂੰਗਾ ਤੇ ਤੇਰਾ ਬਹੁਤ ਵੱਡਾ ਭੁਲੇਖਾ ਹੀ ਅੱਜ ਹੀ ਆ ਇਹ ਦਿਨ ਸਮਝਾਉਣ ਸਨਾਂ ਪ੍ਰਸ਼ਾਸਨ ਮੁੜ ਕੇ ਪ੍ਰਸ਼ਾਸਨ ਨਾਲ ਨਹੀਂ ਹੋਣਾ ਜੀ ਮਹਾਰਾਜ ਪ੍ਰਸ਼ਾਸ਼ਕ ਮੁੜ ਕੇ ਸਾਡੇ ਆ ਲਾਉ ਸਾਨੂੰ ਲੈਣ ਵਾਸਤੇ ਹਾਂ ਇਹੋ ਜਿਹਾ ਸਮਾਧੀ ਲਾਵਾਂ ਤੇਰੀ ਯਾਦ ਕਰੇ ਬਾਪਾ ਜੀ ਗੜੀ ਆਖੀ ਮੈਂ ਇਹ ਗੱਲ ਬਾਣੀ ਪੜਦਾ ਨਾ ਬਾਣੀ ਪੜ ਤੂੰ ਮੇਰੀ ਗੱਲ ਸੁਣ ਬਾਣੀ ਪੜ ਬਾਣੀ ਪੜ ਬੰਦੇ ਨੂੰ ਰੱਬ ਬੰਦੇ ਦੇ ਪੁੱਤਾਂ ਨੂੰ ਤਾਂ ਨੂੰ ਰਾਬੀ ਸਮਝੀ ਮੈਂ ਨਹੀਂ ਰਾਬੀ ਤੁਸੀਂ ਰਾਬਾ ਇਹ ਰਾਬੀ ਸਾਡੇ ਕੋਲ ਤੁਸੀਂ ਤੁਹਾਨੂੰ ਵੀ ਰਾਬੀ ਸਮਝ ਕੇ ਕੇਸ ਰੱਖੇ ਉਹਨਾਂ ਨੇ ਨੰਬਰ ਕੇਸ ਰੱਖੇਗੇ ਨਹੀਂ ਨਹੀਂ ਅਜੇ ਮੈਂ ਕੱਟਾਂ ਤੁਹਾਨੂੰ ਕਿਦਾਂ ਸਹਬ ਜਾਨਾ ਖੜਾ ਕਰਨ ੜਿਆ ਮਹਾਰਾਜ ਨੇ ਤੇ ਇਹ ਗੱਲ ਕਹੀ ਵੀ ਬਿਨਾਂ ਸ਼ਸਤਰਾਂ ਦੇ ਕੇਸ ਸਿੰਘ ਦੇ ਉਹਨਾਂ ਦਾ ਦਦਾਰੇ ਤੇ ਮੈਂ ਤੇ ਸ਼ਸਤਰਾਂ ਦੇ ਕੇਸਾਂ ਉਹਨਾਂ ਨੂੰ ਦਦਾਰ ਨਹੀਂ ਦਿੰਦਾ ਤੇ ਸਹਬ ਜਾਨਾ ਤੂੰ ਕਿੱਥੋਂ ਬਣ ਜਾਣਗੇ ਉਹ ਬਾਫਦੇ ਸਿੰਘ ਜਿਹੜਾ ਸੀਗਾ ਉਹਦਾ ਰੂਪ ਉਹ ਅੱਛੇ ਬਣ ਜਾਣਗੇ ਜੇ ਤੇਰੇ ਬੱਚੇ ਮੋਨੇ ਕੋੰਨ ਦੀਆਂ ਮਹਾਰਾਜ ਜੀ ਕਿਰਪਾ ਜੀ ਸੱਚੇ ਪਾਛੇ ਕੀਤਾ ਨਾ ਕੀ ਕਰਦਾ ਜਦੋਂ ਕਿਰਪਾ ਹੋਊ ਨਾ ਜਦੋਂ ਬਾਣੇ ਚ ਹੋਣਗੇ ਫਿਰ ਕਈਆਂ ਨੂੰ ਸਾਹਿਬ ਜੀ ਆਹੀ ਵੀ ਕਹਾਂਗੇ ਅੱਛਾ ਇੱਕ ਇਹ ਗੱਲ ਵੀ ਪਤਾ ਨਹੀਂ ਦਸਵੇਂ ਗੁਰੂ ਜੀ ਕਹਿੰਦਾ ਪਰ ਤੈਨੂੰ ਇਹਦਾ ਹੀ ਦਸਵੇਂ ਕੋਲ ਹੜ ਜਾ ਹੜ ਜਾ ਹੱਟਿਆ ਮਾਰੇ ਅਸੀਂ ਤੈਨੂੰ ਭਾਗ ਹਟਣਾ ਹੀ ਵਜਨ ਕਰਦਾ ਆਹ ਜੀ ਤੇਰੇ ਕੋ ਐ ਬੜੇ ਪ੍ਰੇਮ ਪਿਆਰ ਨਾਲ ਕਿਹਨੇ ਬਾਬਾ ਜੀ ਕਿੰਦਾ ਵੀ ਐ ਵੱਡੀ ਇਹਨਾਂ ਨੇ ਗੱਲ ਕੀਤੀ ਮੈਂ ਇਹਨਾਂ ਨੇ ਕਿ ਜਦੋਂ ਮਰਜੀ ਜਥੇ ਬੰਦੀ ਤੇ ਜਿਹੜੀ ਮਸਜਿਦ ਸਾਹਿਬ ਲੜਾ ਮੈਂ ਡਰਦਾ ਕਿ ਕੋਲ ਮਰਨ ਟਕਸਾਲਾਂ ਦਾ ਕੀ ਕਹਿੰਦਾ ਈ ਟਕਸਾਲਾਂ ਅਹੀਂ ਆ ਕੇ ਦੱਸ ਰੋਜੋ ਬੋਲ ਲੈਣ ਤੋ ਭਾਜੀ ਚਾਹ ਝਗੋ ਮਾਰਾ ਚੱਲ ਝਗੋ ਨੇ ਜਾ ਨਹੀਂ ਟਕਸਾਲਾਂ ਬਾਰੇ ਕੀ ਕਹਿੰਦੇ ਅਹੀਂ ਬੰਦਾ ਵੱਡੀ ਤੋਂ ਵੱਡੀ ਟਕਸਾਲ ਆ ਜੇ ਮੈਂ ਸਿੱਧ ਕਰਕੇ ਵਿਖਾ ਦਿੰਦਾ ਕੀ ਸਿੱਧ ਕਰਕੇ ਕੀ ਆਖੇ ਚੋ ਨਹੀਂ ਮਾਰਾ ਮੈਂ ਆਖੇ ਕੋਈ ਨਹੀਂ ਹੋ ਗਿਆ ਯਾਰ ਇਹ ਵੀਡੀਓ ਆ ਗਈ ਏਡੇ ਕੋ ਥੋੜੀ ਖਰਾਬ ਹੋਇਆ ਓਏ ਹੈਲੋ ਓਏ ਬੋਲ ਨਾ ਕਰ ਤੂੰ ਗੱਲ ਕਰਦੇ ਜੀ ਬੋਲਣਾ ਬਾਬਾ ਜੀ ਇੱਕ ਗੱਲ ਹੈ ਮੂੰਹ ਰੂਪੀ ਬਿਝੂੜ ਹੋ ਸਕਦੀ ਆ ਜੀ ਆ ਤੈਨੂੰ ਚੂੜੂ ਬੋਲਦੀ ਸਮਾਂ ਵੀ ਸਾਹਮਣੇ ਉਹਦੇ ਬੈਠਾ ਮਾਰਿਆ ਕਿਦੋਂ ਮੈਂ ਆਖੀ ਤਾ ਨਹੀਂ ਬੋਲਦੀ ਨਾ ਆਹ ਲੈ ਇਹ ਸਾਹੇ ਤੈਨੂੰ ਆਹ ਲੈ ਉਹ ਚੱਲ ਜੀ ਅੱਖੀ ਤੇ ਮਾਰੀ ਨਹੀ ਨਹੀ ਜੀ ਮਾਫੀ ਦੇ ਮੇਰੀ ਮਾਂ ਮਾਫੀ ਮਾਫੀ ਦੇ ਮਾਫੀ ਦੇ ਦਿੰਦੀ ਆਪਾਂ ਮਾਫੀ ਦੇ ਐਵੇਂ ਨਜਾਇਜ਼ ਵਾਧੂਗਾ ਹਾਂ ਕਿਹੜਾ ਵਾਹਿਦ ਉਹ ਬੰਦਾ ਬਾਪ ਕਰਦਾ ਨਹੀਂ ਪਾਣੀ ਉਹ ਤੇ ਆ ਉਹ ਤੇ ਆ ਬੰਨ ਸਾਧ ਪਿਤਾ ਦੇ ਨਾਲ ਹੀ ਗੱਲ ਚੱਲਣ ਦੀ ਮਾਰਾ ਮਾਦਾ ਸਾਹਿਬ ਕੋ ਸੁਣ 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 ਉਹ ਬੁੱਢੀ ਦੀ ਲਿਖੂਈ ਮਾਰੀ ਬੋਲ ਨਾ ਸਦਾ ਤੂੰ ਨਹੀਂ ਬੋਲਣਾ ਅੱਛਾ ਚੰਦਰੇ ਤੂੰ ਆ ਗਿਆ ਹਾਂ ਆ ਤੇ ਮੈਂ ਉਹ ਗੱਲ ਮੈਂ ਆਖੀ ਮਾਰਾ ਉਹਨਾਂ ਤੋਂ ਅਗਲੀ ਤਖਤਾਲ ਤੇ ਹੋਈ ਮੈਂ ਗੱਲ ਆਖੀ ਮਾਰਾ ਇਹ ਸੁਣ ਅੱਜ ਜਿਹੜੀ ਤਖਤਾਲ ਦੀ ਗੱਲ ਤਾਂ ਲੱਗੀ ਮੈਂ ਮੁਕਰਦਾ ਹੀ ਕਹਿ ਤਾ ਆਕਰ ਸੱਜਣ ਵਾਲੀ ਇਹਨੂੰ ਸੁਣਾ ਦਈਏ ਤੇ ਜਿਹਨੇ ਆਪਸਾਂ ਕਿਲਾ ਦੇ ਕਿਹੜੇ ਭਲੇਖੇ ਜਾਨਾ ਜੇ ਨਹੀਂ ਮਾਰੇ ਅਸੀਂ ਕੋਈ ਭਲੇਖੇ ਚ ਨਹੀਂ ਗੀ ਉਹ ਪੇਖਾ ਇਥੋਂ ਬੰਦਿਆਂ ਨੂੰ ਕੱਢ ਦੇ ਮਾਰੇ ਅਸੀਂ ਸ਼ਬਦ ਨੂੰ ਜਪਣ ਦਾ ਆਹ ਕਿਰਤਕਾਰ ਬਾਣੀ ਪੜ ਕੋ ਮਾਰੀ ਕਰਨੀ ਆ ਨਾ ਕਿਉਂਗਾ ਮਗਲ ਬੋਲ ਜੋ ਮੰਗੇ ਮੈਂ ਜਾਣਦਾ ਕਿ ਕਿੱਦਾਂ ਲੋਂ ਮੰਗੇ ਬਾਬਾ ਜੀ ਮੈਂ ਚੰਗੀ ਜੋ ਇਹ ਕਹਿੰਦਾ ਉਹ ਸਹੀ ਆ ਨਹੀਂ ਮੈਂ ਤੁਹਾਨੂੰ ਮਸਤਰਾ ਕੋਈ ਹੁੰਦਾ ਨਹੀਂ ਤੂੰ ਕਹੂਗੀ ਮਾਂ ਤੇਰੇ ਕੋਲ ਮੇਰੇ ਨਾਲ ਗੱਲ ਕਰਨੀ ਨਾ ਬਤਾ ਮੈਨੂੰ ਸਹੀ ਗੱਲ ਸਮਝਾ ਸਾਨੂੰ ਤੇ ਸਮਝਾ ਬਾਬਾ ਜੀ ਉਹ ਤੋਂ ਬਿਨ ਗੱਲ ਸਮਝਾ ਦੋ ਨਾ ਉਸੇ ਨੂੰ ਆ ਮੈਂ ਕਿਉਂਕਿ ਮਸਤ ਮੈਂ ਕਹਿੰਦਾ ਤੂੰ ਜਿਹੇ ਦਾ ਤੂੰ ਕਹਿਣਾ ਵਾ ਕਿ ਜੋ ਇਹ ਕਹਿੰਦੇ ਆ ਬਿਲਕੁਲ ਗਲਤ ਹੈ ਜੀ ਬਿਲਕੁਲ ਗਲਤ ਗਲਤ ਹੈ ਨਾ ਬਿਲਕੁਲ ਗਲਤ ਮੈਂ ਦੱਸ ਕਿ ਕਿਸ ਜਗ੍ਹਾ ਨੂੰ ਚਾਹੀਦੀ ਆ ਤੂੰ ਦੱਸ ਦੇ ਮੈਨੂੰ ਅਹੀਂ ਕਿਤੇ ਕੋਈ ਅਹੀਂ 3 ਜਗ੍ਹਾ ਤੇ ਮੈਂ ਇਹੋ ਗੱਲ ਕਹਿ ਰਿਹਾ ਵੀ ਤੂੰ ਸੰਗਤ ਨਾਲ ਤੇਰੇ ਕਰ ਰਿਹਾ ਨਹੀਂ ਨਹੀਂ ਰੱਬ ਦਾ ਰੂਪ ਹੀ ਸਮਝ ਨਹੀਂ ਆਉਂਦਾ ਮੈਂ ਮੈਂ ਮੰਗੀ ਪਹਿਲਾਂ ਮੇਰੇ ਮਾੜੇ ਮੇਰੇ ਮਾੜੇ ਪੰਕਤੇ ਬਣੀ ਨਹੀਂ ਪੜਦੇ ਨਹੀਂ ਤੇ ਅਸੀਂ ਸ਼ਬਦ ਦੇ ਨਾਲ ਪੜਦੇ ਮਰ ਬਣੀ ਨਹੀਂ ਵੇ ਪੜਦੇ ਆਈ ਪੜਈਆਂ ਗੱਲਾਂ ਕਰਦਾ ਨਾ ਕਦੀ ਆਉ ਨੂੰ ਕਦੀ ਐ ਨੂੰ ਮੈਂ ਬਾਣੀ ਪੜਦਾ ਨਾ ਬਾਣੀ ਨਹੀਂ ਪੜਦੇ ਨਾ ਹੀ ਸਾਨੂੰ ਪੜਨੀ ਕਿਹੜੇ ਇਹ ਨਹੀਂ ਚਾਹੁੰਦੇ ਵੀ ਕੋਈ ਬੰਦਾ ਹੋਵੇ ਕਿ ਸਾਨੂੰ ਇਹ ਗੱਲ ਕਹੇ ਵੀ ਬਾੜੇ ਵਾਲਾ ਬਾੜੇ ਵਾਲਾ ਨਾ ਮੈਂ ਨਾ ਕਹਿੰਦਾ ਨਾ ਕਰਾਂ ਕਰੀ ਨਾ ਖਾਣੇ ਨਾਲ ਹੀ ਕੰਮ ਕਰਿਓ ਸਮਝ ਆਉਂਦੀ ਗੱਲ ਨਹੀਂ ਤੈਨੂੰ ਸਿਰ ਤੇ ਲੱਗੇ 70 ਤਨ ਉੱਥੇ ਹੀ ਫੇਰ ਸਕਦਾ ਹਾਂ ਮੈਂ ਪਰ ਸਾਨੂੰ ਸ਼ਰਮ ਆਉਂਦੀ ਇਹਨਾਂ ਦਾੜੀਆਂ ਦੀ ਬਿਲਕੁਲ ਜਿਹੜੀਆਂ ਤੁਹਾਨੂੰ ਨਹੀਂ ਸ਼ਰਮ ਆਉਂਦੀ ਭੋਰਾ ਦਿਮਾਗ ਲਾ ਵੀ ਤੂੰ ਇਹ ਗੱਲ ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਆ ਤੂੰ ਮੁੰਨੇ ਕੋਰੇ ਤੇਰੇ ਬੱਚੇ ਤੂੰ ਕਹਿੰਦੇ ਆਂ ਸਾਬ ਜਿਆਦੇ ਵਾਲ ਗਿਆ ਰੂਪ ਆ ਕਸਤੂਦ ਹੈ ਤੇਰੇ ਪੱਲੇ ਕੋਈ ਮੈਂਟਲ ਐਪਸ ਨਹੀਂ ਆਗਾ ਤੂੰ ਪਾਗਲ ਤੀ ਨਾ ਸਿਆਣਾ ਮਾ ਨਾ ਸਰਵਵਰ ਕਰਨੇ ਆ ਆਪਣਾ ਸ਼ੁਕਰ ਤੂੰ ਇਹ ਕਰ ਵੀ ਤੈਨੂੰ ਬੜਾ ਦੁੱਖ ਦੀ ਫੇਰੀ ਬਾਜ ਬਾਬਾ ਤੁਸੀਂ ਬਾਅਦ ਚੱਲੋ ਮਰੇ ਭਾਈ ਦਇਆ ਭਾਈ ਬਾਜ ਕਰੋ ਤੁਸੀਂ ਬਾਅਦ ਚੱਲੋ ਗਾਗਵਾਂ ਬਾਹ ਹੈ ਮਾਫੀ ਦੇ ਦੇ ਬਾਕੀ ਨੂੰ ਕੋਈ ਨਾ ਗੱਲ ਗਰ ਤੂੰ ਗੁਰੂ ਤੋਂ ਮੰਗ ਤੇ ਗੁਰੂ ਤੋਂ ਮੰਗ ਕੇ ਇਹ ਪ੍ਰਣਾ ਕਰ ਵੀ ਤੂੰ ਇਹ ਨਹੀਂ ਕਰੇਗਾ ਨਹੀਂ ਕਹਦੇ ਮਰੇ ਤੇਰੇ ਕੋ ਮੇਰੇ ਕੋ ਅੱਧੇ ਘੰਟੇ ਦੀ ਤੇਰੀ ਵੀਡੀਓ ਆ ਅੱਧੇ ਘੰਟੇ ਦੀ ਵੀਡੀਓ ਤੇ ਸ਼ੁਕਰ ਇਹ ਕਰ ਵੀ ਉਹ ਕਿਸੇ ਹੋਰ ਸਿੰਘ ਦੇ ਹੱਥ ਲੱਗ ਜੇ ਨਾ ਕਦੇ ਮੈਂ ਸ਼ਾਇਦ ਬਹੁਤਾ ਗਰਮ ਨਹੀਂ ਠੰਡਾ ਜਿਹਾ ਬੰਦਾ ਹੂੰਗਾ ਤੇ ਨੂੰ ਪਹਿਲਾਂ ਲੰਟਾਉਣਾ ਹੈ ਰੀਨਲ ਤੇ ਫੇਰ ਇੰਚੋ ਇਹਨਾਂ ਕੋ ਲੈ ਕੇ ਉਹਨਾਂ ਦੇ ਇਹਨਾਂ ਕੋਲ ਪਰਚਾ ਕਾਨੂੰ ਪਤਾ ਨਾ ਇਹ ਪਰਚਾ ਜਿਹਦੇ ਮੁੜ ਕੇ ਮਾਫੀ ਦੇ ਦੇ ਸਾਨੂੰ ਕੋਡ ਧਿਆਨ ਇਹ ਆਉਂਦਾ ਹੈ ਨਾ ਬੰਦੇ ਕੀ ਆਉਂਦਾ ਗੁਰੂ ਸਾਹਿਬ ਮਾਰਾ ਬੋਲਦਾ ਹੋਵੇ ਉਹ ਇਹਨਾਂ ਨੂੰ ਮਾਰਦਾ ਕੋਪਣਾ ਨਹੀਂ ਤੇਨੂੰ ਸਿਰਫ ਛੇਤਰ ਇਸ ਕਰਕੇ ਨਹੀਂ ਫਿਰਿਆ ਵੀ ਤੇਰਾ ਜਿਹੜਾ ਸੂਪ ਹੈ ਤੇ ਤੂੰ ਉਮਰ ਸ਼ਾ ਗਿਆ ਸਿਰਫ ਇਸ ਕਰਕੇ ਤੇਰੀ ਜਗ੍ਹਾ ਕੋਈ ਹੋਰ ਆਉਂਦਾ ਤਾਂ ਕਿਵੇਂ ਤੂੰ ਮੁੜ ਕੇ ਨਹੀਂ ਹੋਣਾ ਠੀਕ ਹੋਣਾ ਮੈਂ ਇਹ ਗੱਲ ਸੁਣੀ ਕੀ ਕਰਾਂ ਸ਼ਰਮ ਨਹੀਂ ਆਈ ਆ ਤੁਸੀਂ ਲੋਕਾਂ ਨੇ ਬਹੁਤ ਕਰੀ ਮੈਨਾਂ ਤੇ ਅੱਜ ਤੋਂ ਬਾਅਦ ਇਹ ਤੂੰ ਇੱਕ ਵਾਰ ਸੋਚ ਵੀ ਲਿਆ ਨਾ ਗੁਰੂ ਸਾਹਿਬ ਦੇ ਸਾਡੇ ਵਾਹਿਗੁਰੂ ਸਾਹਿਬ ਦੇ ਬਰੋਬਰ ਤੇ ਤੂੰ ਹੋ ਭਲੇ ਖਾਲਰ ਨਾ ਪੁੱਤ ਆਪਣੇ ਦਿਮਾਗ ਉੱਤਰ ਦੇ ਸਿਰਫ ਅੱਜ ਉਹ ਸਿੱਖ ਦੇ ਕਰਕੇ ਕਿ ਨਹੀਂ ਸੀ ਪੜਿਆ ਨਹੀਂ ਇੱਕ ਵਾਰੀ ਸਮਝਾ ਲੋ ਪਿਆਰ ਨਾਲ ਤਾਂ ਤੈਨੂੰ ਕੁਝ ਅਹੀਂ ਕਿਹਾ ਨਹੀਂ ਦੁਜੀਵਾਰ ਨਹੀਂ ਉਹ ਕੰਮ ਲੈਣਾ ਸੋਹਣਿਆ ਦੁਜੀਵਾਰ ਬਣ ਕੇ ਥਾਣੇ ਆਈ ਨਹੀਂ ਜਣਾ ਥਾਣੇ ਤੂੰ ਜਾਏਗਾ ਸਾਡੇ ਤੇ ਠੀਕ ਆ ਇਹੇ ਤੈਨੂੰ ਦੱਸਦਾ ਹੀ ਹਾਂ ਪਹਿਲਾਂ ਨਹੀਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਰੂਪ ਬੰਦੇ ਸਾਡੇ ਪਿੰਡ ਦੇ ਵਿੱਚ ਇਦਾਂ ਦੇ ਹੈਗੇ ਨੇ ਚੌਲ ਕਿਸਮ ਦੇ ਜਿਹੜੇ ਇਦਾਂ ਦੇ ਕੰਮ ਕਰਦੇ ਰਹਿੰਦੇ ਨੇ ਸ਼ਾਇਦ ਇਹ ਉਹ ਤੇ ਡੇਰਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਇਆ ਭੋਲੇ ਭਾਲੇ ਲੋਕ ਨੇ ਜਿਹੜੇ ਪੜ੍ਹ ਕੇ ਹੋਏ ਨੇ ਗੁਰੂ ਤੋਂ ਦੂਰ ਨੇ ਉਹੋ ਜਿਹੇ ਮਗਰ ਲੱਜ ਜਾਂਦੇ ਨੇ ਜਿਹਨਾਂ ਨੂੰ ਬਾਜ ਬਾਬੇ ਬਣਾ ਦਿੰਦੇ ਨੇ ਸੋ ਅੱਜ ਇਹਨੂੰ ਇੱਥੇ ਸਮਝਾ ਕੇ ਲਿਖਤ ਕਰਾ ਲਈ ਆ ਤੇ ਦੇਖੋ ਮਾਲੀ ਦਾ ਮੁੱਲ ਲਗਾਇਆ ਜੇਕਰ ਇਹ ਦਬਾਰਾ ਨਹੀਂ ਤਲਦਾ ਫਿਰ ਮਾਰਾ ਕਿਰਪਾ ਕਰਨ ਸੇਵਾ ਲੈਣਗੇ ਚਲਦੀ ਕਾਗਨ ਨਾਲ ਦੇ ਇਹਨੂੰ ਨਾਲ ਸਿੱਧੂ ਪੈਸਾ ਉਹ ਭਾਈ ਨੂੰ ਚਿੱਠਾ ਲਾਵਾ